ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਲਓ ਜੀ, ਸਭ ਤੋਂ ਪਹਿਲੀ ਐਡ ਲੈ ਕੇ ਆਇਆ, ਸਵਿਫਟ ਡਿਜ਼ਾਇਰ ਗੱਡੀ ਲੈ ਕੇ ਆਏ ਆ ਜੀ। ਸਵਿਫਟ ਡਿਜ਼ਾਇਰ ਗੱਡੀ ਆ, ਸਾਰੀ ਵੀਡੀਓ ਬਣਾ ਕੇ ਭੇਜੀ ਹੈ ਵੀਰ ਨੇ। ਅੰਦਰੋਂ ਬਾਹਰੋਂ ਕੱਲੀ ਕੱਲੀ ਡਿਟੇਲ ਚੈੱਕ ਕਰਵਾ ਦਿੰਨੇ ਆ। ਸਵਿਫਟ ਡਿਜ਼ਾਇਰ ਮਾਡਲ ਦੀ ਗੱਲ ਕਰੀਏ ਤਾਂ 2011 ਮਾਡਲ ਆ। ਨੰਬਰ ਦੀ ਗੱਲ ਕਰੀਏ ਤਾਂ ਪੰਜਾਬ ਨੰਬਰ ਹੈ ਜੀ, ਠੀਕ ਹੈ, PB number ਦੀ ਗੱਡੀ ਆ। ਡਿਮਾਂਡ ਜਿਹੜੀ ਰੱਖੀ ਗਈ ਹੈ ਬਾਈ, ਉਹ 1,70,000 ਰੁਪਏ ਦੀ ਡਿਮਾਂਡ ਆ। ਬਾਕੀ ਹੈ ਨਾ ਰੇਟ ਮੌਕੇ ਤੇ ਹੋ ਜੂਗਾ। ਗੱਡੀ ਚੈੱਕ ਕਰ ਲਓ ਬਾਈ, ਫੁੱਲ ਸੰਭਾਲ ਚ ਆ ਗੱਡੀ, ਅੰਦਰੋਂ ਬਾਹਰੋਂ ਚੈੱਕ ਕਰਾ ਸਕਦੇ ਆ। ਸਵਿਫਟ ਡਿਜ਼ਾਇਰ ਗੱਡੀ ਆ ਬਾਈ ਜੀ। ਏਰੀਆ ਦੀ ਗੱਲ ਕਰੀਏ ਤਾਂ ਮੱਖੂ ਏਰੀਆ, ਚਾਹਵਾਨ ਵੀਰ ਫੋਨ ਕਰ ਸਕਦੇ। PB02 number ਹੈ ਬਾਈ ਜੀ। ਬੰਪਰ ਟੂ ਬੰਪਰ ਗੱਡੀ ਬਿਲਕੁਲ ਓਕੇ ਪਈ ਆ। ਮੋਬਾਈਲ ਨੰਬਰ ਬਾਈ ਤੁਹਾਡੀ ਸਕਰੀਨ ਤੇ, ਜੇਕਰ ਤੁਸੀਂ ਗੱਡੀ ਖਰੀਦਣਾ ਚਾਹੁੰਦੇ ਹੋ ਬਾਈਆਂ ਨੂੰ ਕਾਲ ਕਰ ਸਕਦੇ ਹੋ ਤੇ ਇਹ ਗੱਡੀ ਖਰੀਦ ਸਕਦੇ ਹੋ। ਅੰਦਰੋਂ ਬਾਹਰੋਂ ਬਾਈ ਗੱਡੀ ਚੈੱਕ ਕਰਵਾਤੀ ਤੁਹਾਨੂੰ, ਵਾਈਟ ਕਲਰ ਦੇ ਵਿੱਚ ਆ, ਵਧੀਆ ਗੱਡੀ ਹੈ ਹਨਾ, ਵਧੀਆ ਕੰਡੀਸ਼ਨ ਦੇ ਵਿੱਚ ਖੜੀ ਹੋਈ ਹੈ ਜੀ, ਠੀਕ ਹੈ ਜੀ। ਸੋ ਅਗਲੀ ਐਡ ਵੱਲ ਵਧਦੇ ਹਾਂ ਜੀ। ਅਗਲੀ ਐਡ ਆਪਣੇ ਕੋਲ ਟਰਾਲੀ ਪਹੁੰਚੀ ਹੈ ਬਾਈ, ਚੈੱਕ ਕਰ ਸਕਦੇ ਹੋ, ਵੀਡੀਓ ਬਣਾ ਕੇ ਭੇਜੀ ਹੈ ਵੀਰਾਂ ਨੇ। ਕੱਲੀ ਕੱਲੀ ਚੀਜ਼ ਚੈੱਕ ਕਰਵਾ ਦਿੰਦੇ ਆ ਬਾਈ ਜੀ। ਅਸੈਸਰੀ ਫੁੱਲ ਲੱਗੀ ਹੈ, ਬੈੱਡ ਵਗੈਰਾ ਉੱਤੇ ਹਨਾ ਵਧੀਆ ਜਾਲੀ ਵਗੈਰਾ ਲੱਗੀ ਹੈ, ਪੇਂਟ ਵੀ ਬਹੁਤ ਜ਼ਿਆਦਾ ਸੋਹਣਾ ਤੇ ਵਧੀਆ ਡਿਜ਼ਾਈਨ ਵਾਲਾ ਪੇਂਟ ਵੀ ਕਰਿਆ ਹੋਇਆ ਟਰਾਲੀ ਦੇ ਉੱਤੇ। 12 6.5 ਦੀ ਟਰਾਲੀ ਆ, ਡਬਲ ਟੈਰੀ ਆ, 50 ਪੈਸੇ ਟਾਇਰ ਮਾਲਕ ਵੀਰਾਂ ਨੇ ਦੱਸਿਆ ਪਰ ਵੱਧ ਹੀ ਪਏ ਨੇ। ਮੱਛੀ ਵਾਲੀ ਹੁੱਕ ਲੱਗੀ ਆ ਬਾਈ ਜੀ, ਫੁੱਲ ਹੈਵੀ ਜੈਕ ਲੱਗਿਆ ਹੋਇਆ। ਜੈਕ ਵੀ ਦਿਖਾਵਾਂ ਬਾਈ ਜੀ, ਫੁੱਲ ਹੈਵੀ ਜੈਕ ਲੱਗਿਆ ਬਾਈ, ਕਿੰਨਾ ਮਰਜ਼ੀ ਲੋਡ ਪਾ ਲਿਓ, ਜੈਕ ਨੂੰ ਕੋਈ ਪਰਵਾਹ ਨਹੀਂ ਹਨਾ। ਤੇ ਰੇਟ ਜਿਹੜਾ ਮੰਗਿਆ ਗਿਆ ਬਾਈ 1,85,000 ਰੁਪਏ ਦੀ ਡਿਮਾਂਡ ਆ ਮੌਕੇ ਦੀ। ਏਰੀਆ ਬਰਨਾਲਾ, ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਬਾਈ ਜੀ, ਚੈੱਕ ਕਰ ਲਓ ਕੱਲੀ ਕੱਲੀ ਚੀਜ਼ ਬਾਈ ਹੋਰੀ ਦਿਖਾ ਰਹੇ ਨੇ ਸਾਰੀ, ਅੰਦਰੋਂ ਬਾਹਰੋਂ ਤੁਹਾਨੂੰ ਸਾਰੀ ਦਿਖਾ ਦਿੰਦੇ ਆ। ਵਧੀਆ ਚਾਦਰ ਲੱਗੀ ਹੈ ਬਾਈ, ਫੁੱਲ ਅਸੈਸਰੀ ਲੱਗੀ ਆ, ਡਬਲ ਟਾਇਰ ਮਿਲ ਜਾਣਗੇ ਬਾਈ ਜੀ। ਤੇ ਥੱਲੋਂ ਵੀ ਚੈੱਕ ਕਰ ਲਿਓ ਤੁਸੀਂ, 12 6.5 ਦੀ ਬਾਈ ਇਹ ਟਰਾਲੀ ਸਾਈਜ਼ ਦੇ ਵਿੱਚ ਆ। ਤੇ ਆ ਥੱਲੋਂ ਚੈੱਕ ਕਰ ਸਕਦੇ ਹੋ ਬਾਈ, ਵਧੀਆ ਗਾਡਰ ਗੂਡਰ ਬਿਲਕੁਲ ਵਧੀਆ ਹਾਈ ਕੁਆਲਿਟੀ ਦੀਆਂ ਕੱਲੀਆਂ ਕੱਲੀਆਂ ਚੀਜ਼ਾਂ ਲੱਗੀਆਂ ਨੇ, ਕੋਈ ਕਮੀ ਪੇਸ਼ੀ ਨਹੀਂ ਬਾਈ ਜੀ। ਵਧੀਆ ਟਰਾਲੀ ਜਮਾ ਬ੍ਰਾਂਡ ਨਿਊ ਵਾਂਗੂ ਖੜੀ ਹੈ ਤੇ ਬਰਨਾਲੇ ਏਰੀਏ ਦੇ ਵਿੱਚ। ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਹੈ ਬਾਈ ਜੀ, ਕਾਲ ਕਰਕੇ ਬਾਈ ਟਰਾਲੀ ਖਰੀਦ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗਦੇ ਨੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਲਈ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਐਂਡ ਤੇ ਤੁਹਾਨੂੰ ਬਹੁਤ ਹੀ ਘੈਂਟ ਹਨਾ ਵੀਡੀਓ ਆਪਾਂ ਲੈ ਕੇ ਆਵਾਂਗੇ। ਵਾਹਣਾਂ ਦੀਆਂ ਵੀਡੀਓ ਵੀ ਆਪਾਂ ਵਿੱਚ ਅੱਜ ਐਡ ਕਰੀਆਂ ਹੋਈਆਂ ਨੇ। ਸੋਨਾਲੀਕਾ ਟਰੈਕਟਰ ਲੈ ਕੇ ਆਏ ਬਾਈ ਜੀ, ਸੋਨਾਲੀਕਾ 60 ਹੈ ਜੀ ਟਰੈਕਟਰ ਤੇ 2006 ਮਾਡਲ ਹੈ, ਹਰਿਆਣਾ ਨੰਬਰ ਆ। ਰੇਟ ਦੀ ਗੱਲ ਕਰੀਏ ਤਾਂ ਜਿਹੜਾ ਰੇਟ ਆ ਬਾਈ ਜੀ ਉਹ 2,20,000 ਰੁਪਏ ਦੀ ਡਿਮਾਂਡ ਆ। ਬਾਕੀ ਰੇਟ ਬਾਈ ਮੌਕੇ ਤੇ ਮਾੜਾ ਮੋਟਾ ਉੱਪਰ ਨੀਚੇ ਹੋ ਸਕਦਾ। ਹੁੱਡ ਛਤਰੀ ਲੱਗੀ ਹੋਈ ਆ ਬਾਈ ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਮਾਲਕ ਵੀਰਾਂ ਦਾ ਜਿਹੜਾ ਨੰਬਰ ਆ ਤੁਹਾਡੀ ਸਕਰੀਨ ਤੇ ਚੱਲ ਰਿਹਾ ਬਾਈ ਜੀ, ਦਿੱਤੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ।
ਤੇ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਬਾਈ, ਸੋਨਾਲੀਕਾ 60, 2006 ਮਾਡਲ ਹੈ ਜੀ। ਅਗਲੀ ਐਡ ਹੈ ਜਿਹੜੀ ਬਾਈ ਕੋਲ ਆਪਣੇ ਕੋਲੇ ਪਹੁੰਚੀ ਹੈ, ਟਰਾਲੀ ਪਹੁੰਚੀ ਹੈ ਬਾਈ 15-7 ਦੀ, ਫੁੱਲ ਹੈਵੀ, ਫੁੱਲ ਵਧੀਆ ਬਣੀ ਹੋਈ ਹੈ ਜੀ। 2 ਫੁੱਟ ਦੇ ਬੈੱਡ ਵੀ ਲੱਗੇ ਹੋਏ ਨੇ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਡਬਲ ਟੈਰੀ ਹੈ ਜੀ। ਏਰੀਆ ਦੀ ਗੱਲ ਕਰੀ ਤਾਂ ਏਰੀਆ ਗੁਰਦਾਸਪੁਰ ਹੈ ਜੀ। ਰੇਟ ਦੀ ਗੱਲ ਕਰੀ ਤਾਂ 2,25,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਤੇ ਵਧੀਆ ਟਰਾਲੀ ਹੈ ਜੀ, ਚੈੱਕ ਕਰ ਸਕਦੇ ਹੋ, ਵਧੀਆ ਲੋਹਾ ਲੱਗਿਆ ਹੋਇਆ ਹੈ। ਮਾਲਕ ਵੀਰਾਂ ਦਾ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਤੇ ਹੈ, ਦਿੱਤੇ ਨੰਬਰ ਤੇ ਸੰਪਰਕ ਕਰਕੇ ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਤੁਸੀਂ 15 ਹੱਥ ਦੀ ਟਰਾਲੀ ਖਰੀਦ ਸਕਦੇ ਹੋ ਜੀ। ਅਗਲੀ ਐਡ ਬਾਈ ਆਪਣੇ ਕੋਲੇ ਪੂਰੀ ਵਧੀਆ ਹਨਾ ਲੈਂਸਰ ਗੱਡੀ ਲੈ ਕੇ ਆਏ ਆ। ਲੈਂਸਰ ਗੱਡੀ ਹੈ ਜੀ, 2009 ਮਾਡਲ ਆ, PV 10 number ਆ। ਰੇਟ ਦੀ ਗੱਲ ਕਰੀ ਤਾਂ 1,30,000 ਰੁਪਏ ਦੀ ਡਿਮਾਂਡ ਆ। ਪਾਸਿੰਗ ਦੀ ਗੱਲ ਕਰੀ ਤਾਂ ਬਾਈ 2029 ਤੱਕ ਦੀ ਪਾਸਿੰਗ ਕਰਾ ਰੱਖੀ ਹੈ ਮਾਲਕ ਵੀਰਾਂ ਨੇ। ਪਿੰਡ ਦੀ ਗੱਲ ਕਰੀ ਤਾਂ ਖੈਰਾ ਬੈਟ ਲੁਧਿਆਣਾ ਦੇ ਵਿੱਚ ਪੈ ਜਾਂਦਾ ਬਾਈ ਜੀ। ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਹੈ। ਜੇਕਰ ਕੋਈ ਵੀ ਵੀਰ ਇਹ ਲੈਂਸਰ ਗੱਡੀ ਖਰੀਦਣਾ ਚਾਹੁੰਦਾ ਵਾਈਟ ਕਲਰ ਦੇ ਵਿੱਚ, ਤਾਂ ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਗੱਡੀ ਖਰੀਦ ਸਕਦੇ ਹੋ ਬਾਈ ਜੀ। ਤੇ ਸਾਰੀ ਜਾਣਕਾਰੀ ਦੇ ਦਿੱਤੀ ਗਈ ਹੈ। ਤੇ ਅਗਲੀ ਐਡ ਬਾਈ ਆਪਣੇ ਕੋਲੇ ਢੋਲੀ ਆਈ ਹੈ, ਕਲਸੀ ਕਿਸਾਨ ਵਾਲਿਆਂ ਦੀ ਢੋਲੀ ਹੈ ਬਾਈ ਜੀ, ਇਹ ਇੰਜਨ ਵਾਲੀ ਢੋਲੀ ਹੈ। ਰੇਟ ਦੀ ਗੱਲ ਕਰੀਏ ਤਾਂ 6500 ਰੁਪਏ ਦੀ ਡਿਮਾਂਡ ਰੱਖੀ ਗਈ ਹੈ ਬਾਈ ਜੀ। ਤੇ ਵਧੀਆ ਚੱਲਦੀ ਹੈ, ਕੋਈ ਕਮੀ ਪੇਸ਼ੀ ਨਹੀਂ ਬਾਈ ਜੀ, ਸਾਰਾ ਕੁਝ ਹਨਾ ਜੋ ਵੀ ਨਾਲ ਹੁੰਦਾ ਸਾਰੀ ਅਸੈਸਰੀ ਹੈ। ਤੇ ਏਰੀਆ ਦੀ ਗੱਲ ਕਰੀਏ ਤਾਂ ਮੱਖੂ ਦੇ ਵਿੱਚ ਬਾਈ ਤੁਹਾਨੂੰ ਇਹ ਢੋਲੀ ਦੇਖਣ ਨੂੰ ਮਿਲ ਜੂਗੀ। ਮੋਬਾਈਲ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਹੈ, ਇਹ ਨੰਬਰ ਤੇ ਤੁਸੀਂ ਕਾਲ ਕਰਕੇ ਸੰਪਰਕ ਕਰ ਸਕਦੇ ਹੋ ਵੀਰਾਂ ਨਾਲ ਤੇ ਇਹ ਢੋਲੀ ਖਰੀਦ ਸਕਦੇ ਹੋ। ਇੰਜਨ ਵਾਲੀ ਢੋਲੀ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਸੋ ਅਗਲੀ ਐਡ ਵੱਲ ਵਧਦੇ ਹਾਂ ਜੀ। ਅਗਲੀ ਐਡ ਜਿਹੜੀ ਆਪਣੇ ਕੋਲੇ ਆਈ ਹੈ ਬਾਈ ਜੀ, ਇਟੀਓਸ ਗੱਡੀ ਆਈ ਆ, 2014 ਮਾਡਲ ਆ। ਏਰੀਏ ਦੀ ਗੱਲ ਕਰੀਏ ਤਾਂ ਜਗਰਾਉਂ ਲੁਧਿਆਣਾ ਦੇ ਵਿੱਚ ਇਹ ਗੱਡੀ ਖੜੀ ਹੈ ਬਾਈ ਜੀ। ਫੁੱਲ ਸਾਫ਼ ਗੱਡੀ ਹੈ ਬਾਈ, ਕੋਈ ਕਮੀ ਪੇਸ਼ੀ ਨਹੀਂ, ਬੰਪਰ ਟੂ ਬੰਪਰ ਗੱਡੀ ਤੁਹਾਨੂੰ ਬਿਲਕੁਲ ਕੱਚ ਵਰਗੀ ਮਿਲ ਜੂਗੀ। ਰੇਟ ਦੀ ਗੱਲ ਕਰੀ ਤਾਂ ਜਿਹੜੀ ਡਿਮਾਂਡ ਰੱਖੀ ਗਈ ਹੈ ਮਾਲਕ ਵੀਰਾਂ ਨੇ 3 ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਹੈ ਜੀ। ਕਿਲੋਮੀਟਰ ਦੀ ਆਪਾਂ ਗੱਲ ਕਰੀਏ ਤਾਂ 1,70,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਫੁੱਲ ਜੈਨੂਅਨ ਚੱਲੀ ਹੈ ਬਾਈ ਗੱਡੀ, ਸਾਰੀ ਓਕੇ ਦੀ ਰਿਪੋਰਟ ਹੈ, ਸਾਰਾ ਕੰਮ ਗੱਡੀ ਦਾ ਓਕੇ ਦੀ ਰਿਪੋਰਟ ਆ। ਮੋਬਾਈਲ ਨੰਬਰ ਸਕਰੀਨ ਤੇ ਬਾਈ ਜੀ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅੱਗੇ ਬਾਈ ਜੀ ਜ਼ਮੀਨ ਚਾਹੀਦੀ ਆ, ਬਾਈ ਹੋਰੀ ਆਏ ਹੋਏ ਆ ਬਾਈ ਕੈਨੇਡਾ ਤੋਂ ਆਏ ਹੋਏ ਨੇ, ਇਹ ਜ਼ਮੀਨ ਇਹ ਲੈਣਾ ਚਾਹੁੰਦੇ ਨੇ। 3 ਕਿੱਲੇ, 4 ਕਿੱਲੇ, 5 ਕਿੱਲੇ ਦਾ ਟੱਕ ਇਹ ਦੇਖ ਰਹੇ ਨੇ। ਏਰੀਆ ਬਾਈ ਕਿੱਥੇ ਕਿੱਥੇ ਦੇਖ ਰਹੇ ਨੇ, ਇਹ ਲਿਖ ਰਹੇ ਨੇ ਲੁਧਿਆਣਾ, ਰਾਏਕੋਟ, ਜਗਰਾਉਂ ਤੇ ਗੁੱਜਰਾਂਵਾਲੀ ਦੇ ਲਾਗੇ ਲਾਗੇ ਹਨਾ ਬਾਈ ਜੀ, ਕਿਤੇ ਵੀ ਇਹਨਾਂ ਨੂੰ ਥਾਂ ਮਿਲ ਜੇ ਤਾਂ ਜਿਹੜੇ ਇਹ ਮੰਗ ਰਹੇ ਨੇ 3 ਤੋਂ 4 ਕਿੱਲੇ ਹਨਾ, ਤਾਂ ਇਹ ਲੈ ਸਕਦੇ ਨੇ। ਤੇ ਨੰਬਰ ਬਾਈ ਦਿੱਤੇ ਹੋਏ ਨੇ, ਇੰਡੀਆ ਵਾਲਾ ਨੰਬਰ ਵੀ ਹੈ, USA ਵਾਲਾ ਨੰਬਰ ਵੀ ਹੈ। ਅੱਗੇ ਜਿਹੜੀ ਆਪਣੇ ਕੋਲ ਐਡ ਆਈ ਬਾਈ, ਓਸਰ ਝੋਟੀ ਆਈ ਹੈ ਆਪਣੇ ਕੋਲੇ। ਤੇ ਏਰੀਆ ਦੀ ਗੱਲ ਕਰੀਏ ਤਾਂ ਕੋਟਕਪੂਰਾ ਨੇੜੇ ਸਿੱਧਵਾਂ। ਰੇਟ ਬਾਈ ਹੋਰਾਂ ਨੇ ਕਿਹਾ ਵੀ ਅਸੀਂ ਫੋਨ ਤੇ ਦੱਸਾਂਗੇ ਜੀ। ਨੰਬਰ ਇਹਨਾਂ ਨੇ ਫੋਨ ਨੰਬਰ ਥੱਲੇ ਪਵਾ ਰੱਖਿਆ, ਦਿੱਤੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਬਾਈ। ਜੇਕਰ ਤੁਸੀਂ ਇਹ ਝੋਟੀ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਹੋਰਾਂ ਨੂੰ ਕਾਲ ਕਰ ਲਿਓ। ਤੇ ਰੇਟ ਬਾਈ ਹੋਰਾਂ ਨੇ ਦੱਸਿਆ ਵੀ ਅਸੀਂ ਫੋਨ ਤੇ ਤੁਹਾਨੂੰ ਦੱਸ ਦਿਆਂਗੇ।
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ ਵੀਰ ਪਹਿਲੀ ਵਾਰ ਆਏ ਨੇ, ਆਪਾਂ ਹਰ ਰੋਜ਼ ਇਸੇ ਤਰ੍ਹਾਂ ਦੀਆਂ ਘੈਂਟ ਘੈਂਟ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਆ ਜੀ। ਤਾਂ ਸਾਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ ਤੇ ਨਾਲ ਦੀ ਨਾਲ ਸਾਨੂੰ ਫੇਸਬੁੱਕ ਤੇ ਫੋਲੋ ਕਰ ਲਿਓ। ਅੱਗੇ ਇੱਕ ਭਰਾ ਦੇ ਬਾਈ ਜੀ ਸਾਰੇ ਸੰਦ ਵਿਕਾਊ ਆਏ ਨੇ, ਠੀਕ ਹੈ ਜੀ। ਸਾਰੇ ਸੰਦ ਸੇਲ ਕਰ ਰਹੇ ਨੇ ਬਾਈ ਹੋਰੀ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਦਿੰਦੇ ਆ ਬਾਈ ਜੀ, ਕੱਲੀ ਕੱਲੀ ਚੀਜ਼ ਇਹ ਸੇਲ ਕਰ ਰਹੇ ਨੇ। ਏਰੀਆ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਦਾ ਬਾਈ ਜੀ, ਫਗਵਾੜਾ ਜਲੰਧਰ ਦੇ ਵਿੱਚ ਬਾਈ ਹੋਰਾਂ ਦਾ ਏਰੀਆ, ਠੀਕ ਹੈ ਜੀ। ਤੇ ਇਹਨਾਂ ਕੋਲੇ ਬਾਈ ਜੀ ਜਿਹੜਾ 7 ਫੁੱਟਾ ਹੈਪੀ ਸੀਡਰ ਬਾਈ ਬਿਲਕੁਲ ਨਵਾਂ, ਠੀਕ ਹੈ ਜੀ। 7 ਫੁੱਟਾ ਸੁਪਰ ਸੀਡਰ ਹੈ ਬਾਈ ਜੀ, ਬਿਲਕੁਲ ਨਵਾਂ ਹੈ। ਰੇਟ ਦੀ ਗੱਲ ਕਰੀਏ ਤਾਂ 1,25,000 ਰੁਪਏ ਦਾ ਇਹਨਾਂ ਨੇ ਦੇਣਾ, ਠੀਕ ਹੈ ਜੀ। ਸ਼ਕਤੀਮਾਨ ਕੰਪਨੀ ਦਾ ਬਾਈ ਜੀ ਰੋਟਾਵੀਟਰ ਇਹਨਾਂ ਕੋਲੇ, ਉਹ ਦਾ ਰੇਟ ਹੈ ਜਿਹੜਾ ਬਾਈ ਜੀ ਉਹ 1,15,000, ਠੀਕ ਹੈ। ਸੁਪਰ ਸੀਡਰ ਹੈ ਜਿਹੜਾ 7 ਫੁੱਟਾ ਬਾਈ, ਰੋਟਾਵੀਟਰ ਸ਼ਕਤੀਮਾਨ ਦਾ 1,15,000 ਰੁਪਏ ਡਿਮਾਂਡ ਹੈ। ਇਸ ਤੋਂ ਇਲਾਵਾ ਬਾਈ ਜਿਹੜੇ ਇਹਨਾਂ ਕੋਲੇ ਸੰਦ ਨੇ, ਉਹ ਤੂੜੀ ਵਾਲਾ ਰੀਪਰ ਵੀ ਹੈ, ਠੀਕ ਹੈ। ਤੂੜੀ ਵਾਲਾ ਰੀਪਰ ਆ ਬਾਈ, ਸਾਰਾ ਕੰਮ ਹੋਇਆ ਤੂੜੀ ਵਾਲੇ ਰੀਪਰ ਦਾ ਵੀ, ਉਹਦਾ ਰੇਟ ਹੈ ਜਿਹੜਾ 1,20,000 ਰੁਪਈਆ ਜੀ। ਇਸ ਤੋਂ ਇਲਾਵਾ ਇਹਨਾਂ ਕੋਲ ਦੋ ਜਾਲੀ ਵਾਲੀਆਂ ਟਰਾਲੀਆਂ ਨੇ, ਉਹਨਾਂ ਦਾ ਜਿਹੜਾ ਰੇਟ ਮੰਗਿਆ ਗਿਆ 1.5 ਲੱਖ ਰੁਪਈਆ ਮੰਗਿਆ ਗਿਆ। ਇੱਕ ਇਹਨਾਂ ਕੋਲੇ 3511 ਟਰੈਕਟਰ ਹੈ ਬਾਈ ਜੀ, 90,000 ਰੁਪਈਆ ਉਹਦੀ ਡਿਮਾਂਡ ਆ। ਤੇ ਇੱਕ ਇਹਨਾਂ ਕੋਲੇ ਬਾਈ ਜੀ ਜਨਰੇਟਰ ਹੈ, ਜਨਰੇਟਰ ਹੈ ਜਿਹੜਾ ਬਾਈ ਉਹ 15 ਦੀ ਮੋਟਰ ਆਰਾਮ ਨਾਲ ਚਲਾ ਲੈਂਦਾ ਹੈ, ਉਹਦਾ ਜਿਹੜਾ ਰੇਟ ਮੰਗਿਆ ਗਿਆ 1,20,000 ਰੁਪਈਆ ਮੰਗਿਆ ਗਿਆ। ਸੁਪਰ ਸੀਡਰ ਤੁਸੀਂ ਦੇਖ ਰਹੇ ਹੋ ਬਾਈ ਜੀ ਲੈਂਡ ਫੋਰਸ ਦਾ, ਕੱਲੀ ਕੱਲੀ ਚੀਜ਼ ਚੈੱਕ ਕਰ ਲਿਓ, ਲੈਂਡ ਫੋਰਸ ਦਾ ਸੁਪਰ ਸੀਡਰ ਹੈ। ਇੱਕ ਇਹਨਾਂ ਕੋਲੇ ਵੱਟਾਂ ਪਾਉਣ ਵਾਲਾ ਬਾਈ ਜਿੰਦਰਾ ਹੈ, 12,000 ਰੁਪਈਆ ਉਹਦੀ ਡਿਮਾਂਡ ਆ, ਠੀਕ ਹੈ। ਤੇ ਸਾਰੇ ਸੰਦ ਵਿਕਾਊ ਲੈ ਕੇ ਆਏ ਵੀਰ ਦੇ, ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਦੱਸਤੀ ਬਾਈ ਜੀ, ਮੈਂ ਦੁਬਾਰੇ ਵੀ ਦੱਸ ਦੂੰਗਾ। ਨੰਬਰ ਸਕਰੀਨ ਤੇ ਆ ਬਾਈ ਜੀ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ। ਰੋਟਾਵੀਟਰ ਵੀ ਦੇਖ ਲਿਆ ਬਾਈ ਤੁਸੀਂ ਸ਼ਕਤੀਮਾਨ ਦਾ, ਸੁਪਰ ਸੀਡਰ ਬਾਈ ਜੀ ਲੈਂਡ ਫੋਰਸ ਵਾਲਾ ਉਹ ਵੀ ਦੇਖ ਲਿਆ। ਟਰਾਲੀਆਂ ਤੁਹਾਨੂੰ ਦਿਖਾ ਰਿਹਾ ਬਾਈ ਜੀ, ਜਾਲੀ ਲੱਗੀਆਂ ਹੋਈਆਂ, ਤੂੜੀ ਵਾਲੀਆਂ ਬਾਈ ਜਾਲੀਆਂ ਨੇ, ਟਰਾਲੀਆਂ ਨੇ ਤੇ ਜਾਲੀਆਂ ਵਗੈਰਾ ਲੱਗੀਆਂ ਹੋਈਆਂ, ਸਾਰਾ ਫਰਸ਼ ਵਗੈਰਾ ਚੈੱਕ ਕਰ ਸਕਦੇ ਹੋ, ਵਧੀਆ ਬਾਈ ਓਕੇ ਦੀ ਰਿਪੋਰਟ ਨੇ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸਿਆ ਜੀ ਬਾਈ ਤੂੜੀ ਵਾਲੀ ਮਸ਼ੀਨ ਹੈ, ਜਿੰਦਰਾ ਬਾਈ ਇਹਨਾਂ ਕੋਲੇ, ਤੇ 3511 ਟਰੈਕਟਰ ਹੈ ਜਿਹਦੀ ਕੀਮਤ 90,000 ਰੁਪਿਆ ਕੀਮਤ ਹੈ। ਤੇ ਇੱਕ ਇਹਨਾਂ ਕੋਲੇ ਜਨਰੇਟਰ ਹੈ ਬਾਈ ਜੀ। ਸਾਰੀਆਂ ਚੀਜ਼ਾਂ ਬਾਈ ਸੇਲ ਦੇ ਉੱਤੇ ਲਾਤੀਆਂ, ਭਾਅ ਵੀ ਬਿਲਕੁਲ ਓਕੇ ਦੀ ਰਿਪੋਰਟ ਆ, ਕੱਲੀ ਕੱਲੀ ਚੀਜ਼ ਹਨਾ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦਿੱਤਾ ਗਿਆ, ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਬਾਈ ਜੀ ਸਾਡੀਆਂ ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਆਪਾਂ ਹਰ ਰੋਜ਼ ਤੁਹਾਡੇ ਲਈ ਬਹੁਤ ਹੀ ਵਧੀਆ ਸੰਦਾਂ ਦੀਆਂ ਵੀਡੀਓ, ਬਹੁਤ ਹੀ ਵਧੀਆ ਜ਼ਮੀਨਾਂ ਦੇ ਸੌਦਿਆਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਨੇ ਆ ਜੀ, ਠੀਕ ਹੈ ਜੀ। ਕੋਠੀਆਂ ਮਕਾਨਾਂ ਦੀਆਂ ਵੀਡੀਓ ਵੀ ਆਪਣੇ ਚੈਨਲ ਤੇ ਹੁੰਦੀਆਂ ਨੇ। ਅੱਗੇ ਆਪਣੇ ਕੋਲ ਦੋ ਐਡਾਂ ਰਹਿ ਗਈਆਂ, ਜਿਹਦੇ ਵਿੱਚ ਇੱਕ ਕੋਠੀ ਤੇ ਇੱਕ 150 ਕਿੱਲੇ ਦੀ ਜ਼ਮੀਨ ਆਪਾਂ ਤੁਹਾਡੇ ਲਈ ਦਿਖਾਈ ਹੋਈ ਹੈ। ਵੀਡੀਓ ਨਾਲ ਬਣੇ ਰਹੋ, ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਜਲਦੀ ਦੱਸਾਂਗੇ। ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਦੱਬ ਕੇ ਕਰ ਦਿਆ ਕਰੋ। ਜਿੰਨੇ ਤੁਸੀਂ ਲਾਈਕ ਤੇ ਕਮੈਂਟ ਕਰਦੇ ਹੋ ਬਾਈ ਜੀ, ਉਨੀ ਹੀ ਵੱਧ ਵੀਡੀਓ ਆਪਣੀ ਵੱਖ-ਵੱਖ ਲੋਕਾਂ ਤੱਕ ਪਹੁੰਚਾਈ ਜਾਂਦੀ ਹੈ, ਉਨੀ ਹੀ ਵੱਖ-ਵੱਖ ਤਰ੍ਹਾਂ ਦੀ ਆਪਣੇ ਕੋਲੇ ਐਡ ਪਹੁੰਚਦੀ ਹੈ। ਤੇ ਸਾਰੇ ਵੀਰਾਂ ਨਾਲ ਸਪੋਰਟ ਨਾਲ ਹੀ ਆਪਣਾ ਕੰਮ ਚੱਲਦਾ। ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਇੰਨਾ ਸਾਰੇ ਪਿਆਰ ਦਿੰਦੇ ਹੋ ਚੈਨਲ ਨੂੰ। ਸੋ ਹੁਣ ਆਪਾਂ ਮਕਾਨ ਤੁਹਾਡੇ ਲਈ ਦਿਖਾ ਦਿੰਦੇ ਆ ਬਾਈ ਜੀ। ਮਕਾਨ ਆਇਆ ਆਪਣੇ ਕੋਲ, ਕੋਠੀ ਟਾਈਪ ਮਕਾਨ ਬਣਿਆ ਹੋਇਆ ਬਾਈ ਜੀ। ਕੋਠੀ ਟਾਈਪ ਮਕਾਨ ਜਿਹੜਾ ਲੈ ਕੇ ਆਏ ਆਪਾਂ, ਫੁੱਲ ਕੰਪਲੀਟ ਮਕਾਨ ਤੁਹਾਡੇ ਲਈ ਲੈ ਕੇ ਆਏ ਆ ਬਾਈ ਜੀ। ਤੇ ਵਧੀਆ ਕੰਡੀਸ਼ਨ ਹੈ ਬਾਈ ਜੀ, ਸਾਰਾ ਬਿਲਕੁਲ ਤਿਆਰ ਹੈ। ਰੇਟ ਹੈ ਜਿਹੜਾ ਬਹੁਤ ਹੀ ਘੱਟ ਡਿਮਾਂਡ ਦੇ ਵਿੱਚ ਇਹ ਮਕਾਨ ਆਇਆ ਹੋਇਆ। ਠੀਕ ਹੈ ਜੀ, ਕੱਲੀ ਕੱਲੀ ਚੀਜ਼ ਚੈੱਕ ਕਰਾ ਦਿਆਂਗੇ। ਫਰੰਟ ਗੇਟ ਤੋਂ ਬਾਈ ਜੀ ਆਪਾਂ ਐਂਟਰ ਹੋ ਗਏ, ਥੱਲੇ ਸਭ ਤੋਂ ਪਹਿਲਾਂ ਫਲੋਰ ਟਾਇਲ ਚੈੱਕ ਕਰ ਸਕਦੇ ਹੋ, ਜਿਹੜੀ ਅੱਜ ਕੱਲ੍ਹ ਫਲੋਰ ਟਾਇਲ ਚੱਲ ਰਹੀ ਹੈ ਬਾਈ ਫੁੱਟ ਦੀ, ਫੁੱਟ ਬਾਈ ਫੁੱਟ ਦੀ, ਉਹ ਦੇਖ ਲਿਓ। ਐਂਟਰ ਦੇ ਵਿੱਚ ਤੁਹਾਨੂੰ ਬਾਈ ਜੀ ਇੱਕ ਵਾਸ਼ਰੂਮ ਮਿਲ ਜੂਗਾ, ਜੋ ਉਹਦੇ ਵਿੱਚ ਸਾਰਾ ਕੰਮ ਹੈ ਜਿਹੜਾ ਹਨਾ ਫਲੋਰ ਟਾਇਲ ਵਗੈਰਾ ਦਾ ਸਾਰਾ ਕੰਮ ਹੋਇਆ ਬਾਈ ਜੀ, ਸਾਰਾ ਕੰਮ ਕੰਪਲੀਟ ਤੁਹਾਨੂੰ ਮਿਲੂਗਾ। A1 quality ਦਾ ਬਾਈ ਟੂਟੀਆਂ ਵਗੈਰਾ ਲੱਗੀਆਂ ਹੋਈਆਂ ਨੇ, ਲਾਈਟਿੰਗ ਦਾ ਕੰਮ ਹੈ ਜਿਹੜਾ ਉਹ ਵੀ A1 quality ਦਾ ਕਰਿਆ ਹੋਇਆ ਜੀ। ਕੱਲੀ ਕੱਲੀ ਚੀਜ਼ ਚੈੱਕ ਕਰ ਲਓ ਬਾਈ ਜੀ, ਥੱਲੋਂ ਤੁਸੀਂ ਦੇਖ ਸਕਦੇ ਹੋ। ਤੇ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਬਾਈ ਜੀ ਵਾਟਰ ਪੁਆਇੰਟ ਮਿਲ ਜੂਗਾ, ਜਿੱਥੇ ਤੁਸੀਂ ਮੋਟਰ ਵਗੈਰਾ ਲੱਗੀ ਹੈ। ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਇੱਕ ਬਾਥਰੂਮ ਮਿਲ ਜੂਗਾ। ਐਂਟਰ ਕਰਦੇ ਹੋ ਤੁਸੀਂ ਘਰ ਦੇ ਵਿੱਚ, ਵਿਹੜਾ ਚੈੱਕ ਕਰ ਸਕਦੇ ਹੋ ਬਾਈ ਜੀ ਤੁਸੀਂ। ਇਹ ਤੁਹਾਨੂੰ ਵਿਹੜਾ ਦੇਖਣ ਨੂੰ ਮਿਲੂਗਾ, ਜਿੱਥੇ ਤੁਸੀਂ ਆਪਦੇ ਆਰਾਮ ਦੇ ਨਾਲ ਕੋਈ ਚੀਜ਼ ਪਾਰਕ ਕਰਨਾ ਚਾਹੁੰਦੇ ਹੋ ਤਾਂ ਪਾਰਕ ਕਰ ਸਕਦੇ ਹੋ। ਠੀਕ ਹੈ ਜੀ, ਅੱਗੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜੀ। ਅੱਗੇ ਤੁਹਾਨੂੰ ਓਪਨ ਇੱਕ ਰਸੋਈ ਮਿਲ ਜੂਗੀ ਬਾਈ। ਰਸੋਈ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸੈਲਫ ਵਗੈਰਾ ਪਈ ਹੋਈ ਹੈ, ਥੱਲੇ ਫਲੋਰ ਟਾਇਲ ਲੱਗੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਸੈਲਫ ਦੇ ਉੱਤੇ ਵੀ ਜਿਹੜੀ ਫਲੋਰ ਟਾਇਲ ਵਗੈਰਾ ਲੱਗੀ ਹੋਈ ਹੈ, ਲੱਕੜ ਦਾ ਕੋਈ ਕੰਮ ਨਹੀਂ ਕੀਤਾ ਹੋਇਆ, ਉਹ ਤੁਹਾਨੂੰ ਮੈਂ ਦੱਸ ਦਿੰਦਾ, ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਰਹੇ ਹੋ। ਏਰੀਆ ਦੀ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲ ਜੂਗੀ। ਰੇਟ ਬਿਲਕੁਲ ਘੱਟ ਰੇਟ ਦੀ ਕੋਠੀ ਹੈ ਬਾਈ ਜੀ, 9,50,000 ਰੁਪਏ ਦੀ ਕੁੱਲ ਡਿਮਾਂਡ ਰਹਿਣ ਵਾਲੀ ਆ। ਨੰਬਰ ਸਕਰੀਨ ਤੇ ਆ, ਕੋਈ ਵੀ ਵੀਰ ਭੈਣ ਇਹਨੂੰ ਖਰੀਦਣਾ ਚਾਹੁੰਦੀ ਹੈ ਤਾਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ, ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਵੀਡੀਓ ਚੱਲ ਰਹੀ ਹੈ ਬਾਈ ਜੀ, ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਦਿਖਾ ਦਿੰਦਾ। ਅੱਗੇ ਆਪਾਂ ਗੱਲ ਕਰੀਏ ਤਾਂ ਬਾਈ ਜੀ ਤੁਹਾਨੂੰ ਮੈਂ ਬੈੱਡਰੂਮ ਦਿਖਾ ਦਿੰਦਾ, ਉਹ ਵੀ ਚੈੱਕ ਕਰ ਲਿਓ। ਜੋੜੀਆਂ ਵਗੈਰਾ ਬਾਈ ਹੋਰਾਂ ਨੇ ਵੀਡੀਓ 'ਚ ਦਿਖਾ ਰੱਖੀਆਂ ਬਈ ਲੱਗੀਆਂ ਹੋਈਆਂ ਨੇ। ਬੈੱਡਰੂਮ ਵੀ ਤੁਹਾਨੂੰ ਖੁੱਲੇ ਡੁੱਲੇ ਮਿਲ ਜਾਣਗੇ ਬਾਈ ਜੀ, ਤੁਸੀਂ ਆਰਾਮ ਨਾਲ ਤੁਹਾਡਾ ਕੱਪ ਬੋਰਡ, ਟੀਵੀ ਯੂਨਿਟ ਹਨਾ, ਬੈੱਡ ਆਰਾਮ ਨਾਲ ਲੱਗ ਕੇ ਖੁੱਲੀ ਡੁੱਲੀ ਜਿਹੜੀ ਜਗ੍ਹਾ ਹੈ ਸਾਈਡਾਂ ਤੇ ਉਹ ਵੀ ਬਚ ਜੂਗੀ ਜੀ। ਰੂਮ ਦੇ ਵਿੱਚ ਵੀ ਬਾਈ ਰੰਗ ਵਗੈਰਾ ਸਾਰਾ ਹਨਾ ਘਰ ਨੂੰ ਕੰਪਲੀਟ ਆ। ਰੂਮ ਦੇ ਵਿੱਚ ਵੀ ਜਿਹੜੀ ਟਾਇਲ ਵਗੈਰਾ ਦਾ ਕੰਮ ਕਰਿਆ ਹੋਇਆ, ਕੱਲੀ ਕੱਲੀ ਚੀਜ਼ ਜੋ ਵੀ ਯੂਜ਼ ਕੀਤੀ ਗਈ ਹੈ ਬਾਈ ਜੀ ਬ੍ਰਾਂਡਡ ਵਧੀਆ ਹਨਾ, ਹਾਈ ਕੁਆਲਿਟੀ ਦੀਆਂ ਚੀਜ਼ਾਂ ਯੂਜ਼ ਕੀਤੀਆਂ ਗਈਆਂ ਨੇ। ਜੇਕਰ ਕੋਈ ਵੀ ਭੈਣ ਭਰਾ ਇਹਨੂੰ ਖਰੀਦਣਾ ਚਾਹੁੰਦਾ ਤਾਂ ਜਿਹੜੀ ਰੇਟ ਦਾ ਰਹਿਣ ਵਾਲਾ ਬਾਈ ਜੀ 9,50,000 ਰੁਪਏ ਦੀ ਡਿਮਾਂਡ ਰਹਿਣ ਵਾਲੀ ਆ, ਤੇ ਬਾਕੀ ਰੇਟ ਮਾੜਾ ਮੋਟਾ ਮੌਕੇ ਤੇ ਹੋ ਜੂਗਾ ਤੇ ਤੁਸੀਂ ਖਰੀਦ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਉੱਪਰ ਦਿੱਤਾ ਗਿਆ ਜੀ, ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਖਰੀਦਣਾ ਚਾਹੁੰਦੇ ਹੋ, ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਬਾਈ ਜੀ। ਜਿੰਨੀਆਂ ਚੀਜ਼ਾਂ ਆਪਾਂ ਵੀਡੀਓ ਵਿੱਚ ਦਿਖਾਈਆਂ ਗਈਆਂ ਤੁਹਾਨੂੰ ਕੰਪਲੀਟ ਮਿਲਣਗੀਆਂ ਜੀ। ਸਟਾਰਟਿੰਗ ਦੇ ਵਿੱਚ ਵਾਸ਼ਰੂਮ ਮਿਲ ਜੂਗਾ ਜੀ, ਆਹ ਤੁਹਾਨੂੰ ਲੋਬੀ ਟਾਈਪ ਜਗ੍ਹਾ ਮਿਲ ਜੂ, ਵਿਹੜਾ ਹਨਾ, ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਨਾਲ ਯੂਜ਼ ਕਰ ਸਕਦੇ ਹੋ। ਲਾਈਟਿੰਗ ਦਾ ਕੰਮ ਤੁਸੀਂ ਦੇਖ ਲਓ ਬਾਈ ਜੀ, RCC ਵਾਲੀ ਛੱਤ ਵਧੀਆ ਮਿਲੀ ਹੈ ਜੀ, ਸਾਰੇ ਦੇ ਉੱਤੇ ਜਿਹੜਾ ਰੰਗ ਪੇਂਟ ਹੈ ਕਰਵਾਇਆ ਗਿਆ ਜੀ। ਠੀਕ ਹੈ ਜੀ, ਸੋ ਅਗਲੀ ਐਡ ਵੱਲ ਵਧਦੇ ਹਾਂ ਜੀ। ਅਗਲੀ ਐਡ ਜਿਹੜੀ ਆਪਣੇ ਕੋਲ ਆਈ ਹੈ ਬਾਈ, ਜ਼ਮੀਨ ਦੀ ਐਡ ਲੈ ਕੇ ਆਏ ਆ। ਵਧੀਆ ਟੌਪ ਦੀ ਘੱਟ ਰੇਟ ਦੀ ਜ਼ਮੀਨ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ। ਟੱਕ ਦੀ ਗੱਲ ਕਰੀਏ ਤਾਂ ਬਾਈ ਜੀ ਜ਼ਮੀਨ ਕਿੰਨੀ ਮਰਜ਼ੀ ਲੈ ਲਿਓ, 150 ਕਿੱਲਾ ਜ਼ਮੀਨ ਲੈ ਕੇ ਆਏ ਆ ਬਾਈ ਜੀ। ਤੇ ਅੱਧੇ ਕਿੱਲੇ ਦਾ ਜਿਹੜਾ ਸੜਕ ਦਾ ਫਰੰਟ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜ਼ਮੀਨ ਦੇ ਵਿੱਚ, ਜਾਣੀ ਕਿ ਰਾਹ ਪਹੀ ਦਾ ਕੋਈ ਰੌਲਾ ਨਹੀਂ, ਠੀਕ ਹੈ ਜੀ। ਸੜਕ ਤੋਂ ਤੁਸੀਂ ਆਪਦੇ ਵਾਹਣ 'ਚ ਉਤਰੋਗੇ, ਅੱਧੇ ਕਿੱਲੇ ਦਾ ਸੜਕ ਦਾ ਫਰੰਟ ਵੀ ਤੁਹਾਨੂੰ ਇਹ ਜ਼ਮੀਨ ਵਿੱਚ ਦੇਖਣ ਨੂੰ ਮਿਲ ਜੂਗਾ। ਰੇਟ ਦੀ ਗੱਲ ਕਰੀਏ ਤਾਂ ਬਾਈ ਜੀ ਜਿਹੜਾ ਰੇਟ ਮੰਗਿਆ ਗਿਆ 17 ਲੱਖ ਪਰ ਏਕੜ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਤੇ ਜਿਹੜੀ ਇਹ ਜ਼ਮੀਨ ਹੈ ਬਾਈ ਜੀ ਨਰਮੇ ਗਮਾਰੇ ਵਾਲਾ ਵਾਹਣ ਹੈ, ਠੀਕ ਹੈ, ਝੋਨੇ ਵਾਲਾ ਵਾਹਣ ਨਹੀਂ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ। ਨਰਮਾ, ਗਮਾਰਾ, ਕਣਕ, ਸਰੋਂ, ਛੋਲੇ, ਹਰ ਇੱਕ ਚੀਜ਼ ਹੈ ਜਿਹੜੀ ਬਿਲਕੁਲ ਟੌਪ ਦੀ ਹੁੰਦੀ ਹੈ। ਏਰੀਆ ਦੀ ਗੱਲ ਕਰੀਏ, ਐਲਨਾਬਾਦ ਏਰੀਆ ਬਾਈ ਜੀ ਇਹਨਾਂ ਦਾ ਹਰਿਆਣਾ ਦੇ ਵਿੱਚ ਪੈ ਜਾਂਦਾ। ਥੱਲੇ ਨੰਬਰ ਦਿੱਤਾ ਹੋਇਆ ਬਾਈ ਜੀ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਿਹੜੀ ਵੀਡੀਓ ਚੱਲ ਰਹੀ ਆ ਸਾਗੇ ਵਾਹਣ ਦੀ ਵੀਡੀਓ ਬਾਈ ਜੀ, ਕੱਲੀ ਕੱਲੀ ਚੀਜ਼ ਚੈੱਕ ਕਰ ਲਓ। ਆਹ ਰੋਡ ਹੈ ਜਿਹੜੇ ਦੇ ਉੱਤੇ ਫਰੰਟ ਲੱਗਦਾ ਅੱਧੇ ਕਿੱਲੇ ਦਾ ਹਨਾ, ਇਹ ਰੋਡ ਚੈੱਕ ਕਰ ਸਕਦੇ ਹੋ ਬਾਈ। ਇਸੇ ਰੋਡ ਤੋਂ ਇਹ ਜ਼ਮੀਨ ਸਟਾਰਟ ਹੋ ਜਾਂਦੀ ਹੈ। ਅੱਗੇ ਤੁਸੀਂ ਦੇਖ ਲਓ ਬਾਈ ਜੀ, ਸਾਰੀ ਜਮਾਂ ਪੱਧਰੀ ਜ਼ਮੀਨ, 150 ਏਕੜ ਜ਼ਮੀਨ ਬਾਈ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂਗੀ। ਕੱਲੀ ਕੱਲੀ ਚੀਜ਼ ਦੀ ਬਾਈ ਮੈਂ ਡਿਟੇਲ ਦੇਤੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਇਸੇ ਤਰ੍ਹਾਂ ਦੀਆਂ ਘੈਂਟ ਘੈਂਟ ਜ਼ਮੀਨਾਂ ਦੇ ਸੌਦਿਆਂ ਦੀਆਂ ਵੀਡੀਓ, ਹੋਰ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ ਜੀ। ਇਦਾਂ ਹੀ ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹਾਂਗੇ ਤੇ ਪਹੁੰਚਾਉਂਦੇ ਰਹੇ ਹਾਂ ਜੀ, ਠੀਕ ਹੈ ਜੀ। ਤੇ ਕਮੈਂਟ ਕਰਕੇ ਜਰੂਰ ਦੱਸਿਓ, ਕੋਈ ਵੀ ਕਮੀ ਪੇਸ਼ੀ ਰਹਿੰਦੀ ਹੁੰਦੀ ਉਹ ਵੀ ਜਰੂਰ ਦੱਸ ਕੇ ਜਾਇਆ ਕਰੋ, ਠੀਕ ਹੈ ਜੀ, ਤਾਂ ਕਰਕੇ ਅਸੀਂ ਸੁਧਾਰ ਕਰ ਸਕੀਏ। ਤੇ ਤੁਹਾਨੂੰ ਵੀ ਕਿਹੜੇ ਇਲਾਕੇ ਦੀ ਕੋਈ ਜ਼ਮੀਨ ਚਾਹੀਦੀ, ਕਿੱਡਾ ਕੁ ਟੱਕ ਚਾਹੀਦਾ, ਕਿੰਨੇ ਕੁ ਪੈਸੇ ਲਾਉਣੇ ਆ, ਉਹ ਚੀਜ਼ ਵੀ ਜਰੂਰ ਦੱਸਿਓ ਜੀ। ਦਿਓ ਇਜਾਜ਼ਤ ਜੀ, ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਖਾਸ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।